ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੀਬੀ ਏਵੀਏਸ਼ਨ ਸਰਵਿਸ, ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਰੋਡ, ਨੇੜੇ ਦਾਣਾ ਮੰਡੀ। ਤੁਸੀਂ ਗੂਗਲ ਮੈਪ 'ਤੇ ਵੀ ਸਰਚ ਕਰਕੇ ਵੇਖ ਸਕਦੇ ਹੋ ਬੀਬੀ ਏਵੀਏਸ਼ਨ ਸਰਵਿਸ ਕਿੱਥੇ ਹੈ। ਇਸ ਵੀਡੀਓ ਦੇ ਵਿੱਚ Indo Canadian Bus ਬਾਰੇ ਜਾਣਕਾਰੀ ਦੱਸਾਂਗਾ। ਪੰਜਾਬ ਦੇ ਵਿੱਚ 23 ਜ਼ਿਲ੍ਹੇ 'ਚੋਂ ਕਿਸੇ ਵੀ ਵੱਡੇ ਸ਼ਹਿਰਾਂ 'ਚੋਂ, ਜਿਵੇਂ ਕਿ ਬਠਿੰਡਾ, ਮੋਗਾ, ਫਰੀਦਕੋਟ, ਬਰਨਾਲਾ, ਕਿਸੇ ਵੀ ਸ਼ਹਿਰ ਤੋਂ ਤੁਸੀਂ ਜੇ ਦਿੱਲੀ ਏਅਰਪੋਰਟ ਜਾਣਾ ਚਾਹੁੰਦੇ ਹੋ, ਆਪ ਨੂੰ ਪਤਾ ਹੈ ਕਿ ਛੋਟੀ ਗੱਡੀ ਤੋਂ ਵੱਡੀ ਗੱਡੀ ਤੱਕ 5000 ਤੋਂ ਲੈ ਕੇ 12,000 ਤੱਕ ਕਿਰਾਇਆ ਹੈ। Indo Canadian Bus ਦੇ ਵਿੱਚ ਅਲੱਗ-ਅਲੱਗ ਸਮਾਂ ਹੁੰਦਾ ਹੈ, ਜਿੱਦਾਂ ਕਿ ਤੁਸੀਂ 12 ਵਜੇ ਜੇ ਜਹਾਜ਼ ਡਿਪਾਰਟ ਹੋਣਾ ਹੈ ਤਾਂ 9 ਵਜੇ ਐਂਟਰੀ ਹੋਵੇਗੀ ਅਤੇ ਉਸ ਤੋਂ ਤੁਸੀਂ ਘੰਟਾ ਪਹਿਲਾਂ ਵੀ ਪਹੁੰਚ ਸਕਦੇ ਹੋ, ਅੱਧਾ ਘੰਟਾ ਵੀ ਅਤੇ ਜਾਂ 9 ਵਜੇ ਵੀ, ਉਹ ਤਾਂ ਤੁਹਾਡੀ ਇੱਛਾ ਹੈ ਜਿੰਨੇ ਵਜੇ ਤੁਸੀਂ ਪਹੁੰਚਣਾ ਚਾਹੁੰਦੇ ਹੋ। ਦਿੱਲੀ ਏਅਰਪੋਰਟ ਤੱਕ ਇਹ ਪਹੁੰਚਾ ਦੂਗੀ ਬੱਸ ਇੰਡੋ ਕੈਨੇਡੀਅਨ। ਇਸ ਬੱਸ ਦਾ ਕਿਰਾਇਆ 2000 ਤੋਂ ਲੈ ਕੇ 4000 ਰੁਪਏ ਤੱਕ, ਅਲੱਗ-ਅਲੱਗ ਸਮੇਂ 'ਤੇ ਅਲੱਗ-ਅਲੱਗ ਰੇਟ ਹੈ। ਉੱਧਰੋਂ ਜੇ ਕਿਸੇ ਨੇ ਵਾਪਸ ਵੀ ਆਉਣਾ ਹੈ, ਉੱਧਰ ਵੀ ਆ ਸਕਦੇ ਹੋ ਤੁਸੀਂ ਬੱਸ ਰਾਹੀਂ। ਸਭ ਤੋਂ ਵਧੀਆ ਇਹ ਬੈਸਟ, ਘੱਟ ਖਰਚਾ। ਆਉਣ ਵੇਲੇ ਅਤੇ ਜਾਣ ਵੇਲੇ ਰਾਹ ਦੇ ਵਿੱਚ ਇੱਕੋ ਜਗ੍ਹਾ 'ਤੇ ਹੋਟਲ 'ਚ ਇਹ ਰੋਕਦੇ ਆ ਇਹ ਘੰਟੇ ਅੱਧੇ ਘੰਟੇ ਲਈ ਖਾਣ ਪੀਣ ਲਈ, ਉਹ ਤੁਸੀਂ ਪਸੰਦ ਦੀ ਖਾ ਸਕਦੇ ਹੋ ਹੋਟਲ ਵਿੱਚ। ਅੱਜ ਦੇ ਟਾਈਮ ਤਾਂ ਹਾਲੇ ਮੇਰੇ ਹਿਸਾਬ ਨਾਲ ਇਹ 10 ਘੰਟੇ ਦਾ ਸਫ਼ਰ ਆ ਇਹ ਬਸ ਹੈ ਨਾ। ਪਹਿਲਾਂ ਤਾਂ 8 ਘੰਟੇ ਦਾ ਸੀਗਾ। ਆਹ ਜਿਹੜੇ ਧਰਨਾ ਲੱਗਿਆ ਹੋਇਆ, ਜਿਵੇਂ ਕਿ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ 'ਤੇ ਪਹਿਲਾਂ ਲੱਗੇ ਹੁੰਦੇ ਸੀਗੇ, ਉਹ ਲੱਗਣ ਤੋਂ ਪਹਿਲਾਂ ਤਾਂ 8 ਘੰਟੇ ਸੀ। ਜਦੋਂ ਉਹ ਲੱਗ ਗਿਆ ਬਾਅਦ 'ਚ ਫਿਰ 10 ਘੰਟੇ ਹੋ ਗਏ, ਕਿਉਂਕਿ ਉਹਨਾਂ ਦਾ ਰੂਟ ਬਦਲ ਗਿਆ ਸੀ, ਉਹਦੇ ਕਰਕੇ 2 ਘੰਟੇ ਪਲੱਸ ਹੋ ਗਿਆ ਸੀਗਾ। ਹੁਣ ਇਹਨਾਂ ਨੇ ਜਲਦ ਹੀ ਅਪਡੇਟ ਕਰ ਦੇਣਾ, ਫਿਰ 8 ਘੰਟੇ 'ਚ ਹੋ ਜਾਣਾ ਹੈ ਵੀ ਸਾਰਾ ਸਫ਼ਰ ਪੰਜਾਬ ਤੋਂ ਦਿੱਲੀ ਏਅਰਪੋਰਟ ਤੱਕ 8 ਘੰਟੇ ਦਾ ਸਫ਼ਰ। ਇਸ ਵਿੱਚ ਤੁਹਾਡਾ ਮੋਬਾਇਲ ਨੰਬਰ ਹੋਵੇਗਾ ਅਤੇ ਨਾਲ ਹੀ ਜਿਸ ਬੱਸ 'ਤੇ ਤੁਸੀਂ ਸਫ਼ਰ ਕਰੋਗੇ ਨਾ, ਉਸ ਬੱਸ ਦਾ 2 ਮੋਬਾਇਲ ਨੰਬਰ ਹੋਣਗੇ ਟਿਕਟ ਦੇ ਵਿੱਚ ਵੀ, ਅਤੇ ਇਹਦੇ ਵਿੱਚ ਤੁਹਾਡਾ ਨਾਮ ਅਤੇ ਜਨਮ ਦਿਨ ਇਹ ਪੂਰੀ ਡਿਟੇਲ ਪਊਗੀ ਅਤੇ ਨਾਲ ਹੀ ਕਿਹੜੀ ਏਅਰਲਾਈਨ ਹੈ ਤੁਹਾਡੀ ਅਤੇ ਕਿੰਨੇ ਵਜੇ ਜਹਾਜ਼ ਡਿਪਾਰਟ ਹੋਣਾ ਹੈ ਜਾਂ ਉੱਧਰੋਂ ਆਉਣ ਲਈ ਕਿੰਨੇ ਵਜੇ ਜਹਾਜ਼ ਉਤਰਨਾ ਹੈ, ਉਹ ਸਾਰੀ ਡਿਟੇਲ ਇਹਦੇ ਵਿੱਚ ਲਿਖੀ ਜਾਊਗੀ ਟਿਕਟ ਦੇ ਵਿੱਚ। ਜੇ ਜਹਾਜ਼ 9 ਵਜੇ ਉਤਰੂਗਾ ਅਤੇ ਜੇ ਕਈਆਂ ਨੂੰ ਤਾਂ ਅੱਧਾ ਘੰਟਾ ਜਾਂ ਘੰਟਾ ਲੱਗ ਜਾਂਦਾ ਬਾਹਰ ਨਿਕਲਣ 'ਚ, ਅਤੇ ਮੰਨ ਲਓ ਜੇ 10:15 ਵਜੇ ਵਾਲੀ ਤੁਹਾਡੀ ਬੱਸ ਟਿਕਟ ਹੋਈ ਵੀ ਆ, ਜੇ ਤੁਸੀਂ ਫਿਰ ਵੀ ਉੱਥੋਂ ਦਿੱਲੀ ਏਅਰਪੋਰਟ ਤੋਂ ਬਾਹਰ ਨਿਕਲਦੇ ਨੂੰ ਤੁਹਾਨੂੰ ਟਾਈਮ ਲੱਗਦਾ ਜੀ, ਲੇਟ ਹੋ ਗਏ, ਤਾਂ ਕੋਈ ਚੱਕਰ ਨਹੀਂ, ਤੁਸੀਂ ਘੰਟਾ ਲੇਟ ਵਾਲੀ 'ਤੇ ਬੱਸ 'ਤੇ ਆ ਸਕਦੇ ਹੋ ਉਸੇ ਟਿਕਟ ਰਾਹੀਂ। ਇਹ ਦੋ ਤਰ੍ਹਾਂ ਦੇ ਹੁੰਦੇ ਆ ਇਹ ਬੱਸਾਂ, ਸੈਮੀ ਸਲੀਪਰ ਅਤੇ ਸਲੀਪਰ। ਸੈਮੀ ਸਲੀਪਰ, ਅੱਧੀ ਸਲੀਪਰ ਮਤਲਬ ਜਿੱਦਾਂ ਕਿ ਤੁਸੀਂ ਆਹ ਵੇਖ ਰਹੇ ਹੋ, ਮੈਂ ਕੁਰਸੀ 'ਤੇ ਬੈਠਾ ਹੋਇਆ, ਇਸ ਤਰ੍ਹਾਂ ਸਿੰਪਲ ਕੁਰਸੀ ਵਧੀਆ, ਪੂਰੀ ਵਧੀਆ ਹੁੰਦੀ ਹੈ ਇਹ। ਅਤੇ ਇੱਕ ਤਾਂ ਇਸ ਤਰ੍ਹਾਂ ਹੁੰਦੀ ਆ ਵਧੀਆ, ਅਤੇ ਇਹ ਹੋ ਗਈ ਅੱਧੀ ਸਲੀਪਰ, ਮਤਲਬ ਪਿੱਛੇ ਢੋਅ ਵੀ ਜਾ ਵੜਦਾ ਇਸ ਤਰ੍ਹਾਂ ਅੱਧਾ। ਜਿਹੜੀ ਸਲੀਪਰ ਆ ਉਹਦੇ ਵਿੱਚ ਤੁਸੀਂ ਪੈ ਕੇ ਵੀ ਆ ਸਕਦੇ ਹੋ, ਤੁਹਾਨੂੰ ਸਪੈਸ਼ਲ ਕੱਪੜਾ ਮਿਲੇਗਾ ਉੱਤੇ ਲੈਣ ਲਈ, ਉਹਦੇ ਵਿੱਚ ਪੱਖੀ ਲੱਗੀ ਹੁੰਦੀ ਆ, ਘੱਟ ਵੱਧ ਵੀ ਕਰ ਸਕਦੇ ਹੋ, LED ਵੀ ਲੱਗੀ ਹੁੰਦੀ ਆ, ਮੋਬਾਇਲ ਚਾਰਜਰ ਵੀ ਕਰ ਸਕਦੇ ਹੋ। ਸੌਣ ਵੇਲੇ ਤੁਸੀਂ ਪਰਦਾ ਵੀ ਲਾ ਸਕਦੇ ਹੋ, ਪਰਦਾ ਵੀ ਹੁੰਦਾ ਏ, ਪਰਦਾ ਲਗਾ ਕੇ ਲਾਈਟ ਆਫ ਕਰਕੇ ਆਪਦਾ ਆਰਾਮਦਾਰੀ ਨਾਲ ਸੌਂ ਜਾਵੋ। ਇਹ ਹੋ ਗਿਆ ਪੰਜਾਬ ਤੋਂ ਦਿੱਲੀ ਏਅਰਪੋਰਟ ਤੱਕ ਵਾਲੀ। ਇੱਕ ਹੋਰ ਖੁਸ਼ਖਬਰੀ ਆ, ਵੈਸੇ ਤੁਹਾਨੂੰ ਚੈਨਲ ਰਾਹੀਂ ਪਤਾ ਵੀ ਲੱਗ ਗਿਆ ਹੋਣਾ, ਇਹ ਚੈਨਲਾਂ 'ਚ ਬੜੇ ਵੀਡੀਓ ਚੱਲੀ ਆ ਇਹ। ਪੰਜਾਬ ਤੋਂ ਹਜ਼ੂਰ ਸਾਹਿਬ ਤੱਕ ਵੀ ਇਹ ਬੱਸ ਚਲਾ ਦਿੱਤੀ ਆ, ਇੰਡੋ ਕੈਨੇਡੀਅਨ ਬੱਸ। ਇਹਦੇ 'ਚ ਅੰਮ੍ਰਿਤਸਰ ਤੋਂ ਵਾਇਆ ਜਲੰਧਰ ਅਤੇ ਲੁਧਿਆਣਾ ਤੋਂ ਵੀ ਚੜ੍ਹ ਸਕਦੇ ਹੋ, ਜਲੰਧਰ ਤੋਂ ਵੀ, ਅੰਮ੍ਰਿਤਸਰ ਤੋਂ ਵੀ। ਪੰਜਾਬ 'ਚੋਂ ਦਿੱਲੀ ਤੱਕ ਜਾ ਕੇ ਉੱਥੇ ਇੱਕ ਥਾਂ ਸਟੇਅ ਹੁੰਦਾ ਏ ਹੋਟਲ ਦੇ ਵਿੱਚ, ਉੱਥੇ ਤੁਸੀਂ ਆਪਦਾ ਪਸੰਦ ਦਾ ਖਾਣਾ ਖਾ ਸਕਦੇ ਹੋ। ਉਸ ਤੋਂ ਬਾਅਦ ਉਹ ਸਿੱਧੀ ਜਾਂਦੀ ਹਜ਼ੂਰ ਸਾਹਿਬ ਨੂੰ। ਇਹ ਸਾਰਾ ਸਫ਼ਰ 35-36 ਘੰਟੇ ਦਾ ਸਫ਼ਰ ਆ। ਇਹ ਵੀ ਸੇਮ ਆ ਸਾਰਾ, ਤੁਸੀਂ ਜਿੱਦਾਂ ਕਿ ਤੁਹਾਨੂੰ ਪਹਿਲਾਂ ਦੱਸਿਆ, ਇਹ ਸਾਰਾ ਉਵੇਂ ਹੀ ਆ, ਸੇਮ ਸੇਮ ਬੱਸਾਂ ਇਹ ਇੰਡੋ ਕੈਨੇਡੀਅਨ ਬੱਸ। ਤੁਸੀਂ ਹਜ਼ੂਰ ਸਾਹਿਬ ਨੂੰ ਵੀ ਇਹ ਬੱਸ ਟਿਕਟ ਕਰਵਾ ਸਕਦੇ ਹੋ। ਇਹ ਇੱਕ ਪਾਸੇ ਦੀ ਵੀ ਕਰਵਾ ਸਕਦੇ ਹੋ, ਰਿਟਰਨ ਵੀ ਕਰਵਾ ਸਕਦੇ ਹੋ। ਇਸ ਟਿਕਟ ਦੇ ਵਿੱਚ ਵੀ ਸਾਰੀ ਜਾਣਕਾਰੀ ਲਿਖੀ ਹੋਊਗੀ, ਸਾਰੀ ਡਿਟੇਲ ਲਿਖੀ ਹੋਊਗੀ। ਤੁਸੀਂ ਸਕਰੀਨ 'ਤੇ ਨੰਬਰ ਦੇਖ ਰਹੇ ਹੋ, ਇਸ ਨੰਬਰ 'ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ, ਵੱਟਸਐੱਪ ਰਾਹੀਂ ਪੁੱਛ ਗਿੱਛ ਵੀ ਕਰ ਸਕਦੇ ਹੋ ਅਤੇ ਕਾਲ ਕਰਕੇ ਵੀ ਪੁੱਛ ਗਿੱਛ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਟਲ ਬੁਕਿੰਗ, Indo Canadian bus ਟਿਕਟਾਂ, ਰੇਲਵੇ ਟਿਕਟਾਂ, ਟੂਰ ਪੈਕੇਜ, ਪਾਸਪੋਰਟ ਅਪਾਇੰਟਮੈਂਟ, ਹਵਾਈ ਟਿਕਟਾਂ ਜਾਂ ਫਿਰ ਵਿਦੇਸ਼ਾਂ ਤੋਂ ਰੁਪਈਏ ਪ੍ਰਾਪਤ ਕਰਨੇ, ਜਿਵੇਂ ਕਿ ਵੈਸਟਰਨ ਯੂਨੀਅਨ ਰਾਹੀਂ, ਟਰਾਂਸਫਾਸਟ ਰਾਹੀਂ, ਮਨੀਗ੍ਰਾਮ ਰਾਹੀਂ, ਰੀਆ ਮਨੀ ਰਾਹੀਂ। ਇਸ ਦਫ਼ਤਰ ਦੇ ਵਿੱਚ ਇਹ ਸੱਤ ਕੰਮ ਨੇ। ਇਹ ਵੀਡੀਓ ਵੇਖਣ ਦੇ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਜਿਸ ਬਾਰੇ ਵੀ ਵੀਡੀਓ ਹੋਊਗੀ, ਉਸ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।